ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਅ, ਅਸੀਂ ਖੜੇ ਹੈਗੇ ਆ, ਸਾਡੇ ਨਾਲ ਸ਼ੈਫੀ ਚਾਵਲਾ ਜੀ, ਨਕੋਦਰ ਤੋਂ ਭਾਜਪਾ ਯੂਥ ਪ੍ਰਧਾਨ। ਸੋ ਲਗਾਤਾਰ ਜਿਸ ਤਰ੍ਹਾਂ ਕਿ ਆਹ ਹਫਤਾ, ਦਸ ਦਿਨ, ਆਹ ਪੂਰਾ ਮਹੀਨਾ ਹੀ ਅ, ਦਿਨ ਤਿਉਹਾਰਾਂ ਦਾ ਬਹੁਤ ਹੀ ਜੋਰਾਂ ਸ਼ੋਰਾਂ ਦੇ ਨਾਲ ਅ, ਮਨਾਇਆ ਜਾ ਰਿਹਾ, ਅ, ਜਿਸ ਤਰ੍ਹਾਂ ਕਿ ਬੰਦੀ ਛੋੜ ਦਿਵਸ, ਦੀਵਾਲੀ, ਧਨਤੇਰਸ, ਵਿਸ਼ਵਕਰਮਾ ਡੇ, ਬਹੁਤ ਹੋਰ ਵੀ ਛਠ ਪੂਜਾ, ਬਹੁਤ ਕਈ ਤਿਉਹਾਰ ਆ ਗਏ ਹੈਗੇ ਆ। ਇਸ ਮੌਕੇ ਪੂਰੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਮੈਂ ਅਰਵਿੰਦ ਚਾਵਲਾ ਜੀ, ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਜ਼ਿਲ੍ਹਾ ਅਧਿਅਕਸ਼ ਜਲੰਧਰ ਸਾਊਥ ਤੋਂ ਅਤੇ ਪੱਪੂ ਚਾਵਲੇ ਦੀ ਹੱਟੀ, ਚਾਵਲਾ ਸ਼ੋਰੂਮ, ਨੀਅਰ ਮਾਲੜੀ ਗੇਟ, ਨਕੋਦਰ ਤੋਂ ਆਪਣੇ ਵੱਲੋਂ ਅਤੇ ਆਪਣੇ ਪੂਰੇ ਹੀ ਚਾਵਲਾ ਪਰਿਵਾਰ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਦੀਆਂ, ਧਨਤੇਰਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਤੇ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਇੱਕ ਅਰਦਾਸ ਬੇਨਤੀ ਕਰਦਾ ਹਾਂ ਕਿ ਜਿਹੜਾ ਤਿਉਹਾਰ ਆ ਹਰ ਇੱਕ ਲਈ ਬਹੁਤ ਹੀ ਖੁਸ਼ੀਆਂ ਭਰਿਆ ਹੋਵੇ। ਅਤੇ ਮੈਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਆਪਾਂ ਇਸ ਦੀਵਾਲੀ ਨੂੰ ਜਿਹੜੇ ਸਵੇਰ ਦੇ ਟਾਈਮ ਆ ਉਹਨੂੰ ਗਰੀਨ ਦੀਵਾਲੀ ਪੇੜ ਪੌਦੇ ਲੋਕਾਂ ਦੇ ਵਿੱਚ ਪਹੁੰਚਾ ਕੇ ਮਨਾਇਆ ਜਾਵੇ ਅਤੇ ਰਾਤ ਨੂੰ ਜੋ ਵੀ ਆਪਣੇ ਭਗਵਾਨ ਸ਼੍ਰੀ ਰਾਮ ਜੀ ਦੇ ਦਿੱਤੇ ਹੋਏ ਤਿਉਹਾਰ ਨੂੰ ਆਪਾਂ ਸ਼ਰਧਾ ਪੂਰਵਕ ਧੂਮ ਧਾਮ ਨਾਲ ਮਨਾਇਆ ਜਾਵੇ। ਅਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਇੱਕ ਵਾਰੀ ਸਾਡੇ ਇੱਥੇ ਪੱਪੂ ਚਾਵਲਾ ਦੀ ਹੱਟੀ ਅਤੇ ਚਾਵਲਾ ਸ਼ੋਰੂਮ ਦੇ ਵਿੱਚ ਵਿਜ਼ਿਟ ਵੀ ਜ਼ਰੂਰ ਕਰੋ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸੂਟ ਦੀ ਵਰਾਇਟੀ ਵਧੀਆ ਸਸਤੀ ਰੇਂਜ ਅਤੇ ਵਧੀਆ ਕੁਆਲਿਟੀ ਦਿੱਤੀ ਜਾਊਗੀ। ਇੱਥੇ ਮੁਨਿਆਰੀ ਦਾ ਸਮਾਨ ਵੀ ਤੁਹਾਨੂੰ ਬਹੁਤ ਹੀ ਵਧੀਆ ਮਿਲੂਗਾ ਅਤੇ ਆਰਟੀਫਿਸ਼ਲ ਜੁਐਲਰੀ ਵੀ ਤੁਹਾਨੂੰ ਬਿਲਕੁਲ ਹੀ ਜਾਇਜ਼ ਰੇਟ 'ਤੇ ਮਿਲੂਗੀ।
ਜੀ। ਦਿਨ ਤਿਉਹਾਰਾਂ ਦੇ ਉੱਤੇ ਜੇ ਆਪਾਂ ਗੱਲ ਕਰੀਏ ਵੀ ਕੁਛ ਤੁਹਾਡੇ ਵੱਲੋਂ ਕੋਈ ਸਪੈਸ਼ਲ ਆਫਰ ਜਾਂ ਕਿਸੇ ਤਰ੍ਹਾਂ ਦੀ ਕੋਈ ਛੂਟ ਜਿਹੜੀ ਹੈਗੀ ਆ, ਕਿਉਂਕਿ ਦਿਨ ਤਿਉਹਾਰਾਂ ਦੇ ਉੱਤੇ ਸਾਰਿਆਂ ਨੇ ਖਰੀਦਦਾਰੀ ਕਰਨੀ ਹੁੰਦੀ ਆ, ਅਤੇ ਇਹ ਸਪੈਸ਼ਲ ਕੁਛ ਤੁਸੀਂ ਦੇ ਰਹੇ ਹੈਗੇ ਆ?
ਹਾਂਜੀ ਜੀ, ਬਿਲਕੁਲ। ਇੱਥੇ ਪੱਪੂ ਚਾਵਲੇ ਦੀ ਹੱਟੀ 'ਤੇ ਆਪਣਾ ਪਹੁੰਚੋ ਅਤੇ ਜੁਐਲਰੀ ਦੇ ਵਿੱਚ ਵੀ ਅਸੀਂ ਕਾਫੀ ਡਿਸਕਾਊਂਟ ਲਗਾਈ ਹੋਈ ਆ ਅਤੇ ਕੋਸਮੈਟਿਕ ਦੇ ਵਿੱਚ ਵੀ ਜਿਹੜੀ ਵੀ ਚੀਜ਼ ਲਓਗੇ ਉਹ ਐਮ ਆਰ ਪੀ ਤੋਂ ਛੂਟ ਦਿੱਤੀ ਜਾਊਗੀ ਹਰ ਇੱਕ ਨੂੰ। ਅਤੇ ਇੱਕ ਵਾਰੀ ਇੱਥੇ ਵਿਜ਼ਿਟ ਵੀ ਕਰੋ ਅਤੇ ਮੈਂ ਇਹੀ ਕਹਿਣਾ ਚਾਹੁੰਦਾ, ਜੇ ਕਿਸੇ ਭੈਣ ਭਰਾ ਸੱਜਣ ਮਿੱਤਰ ਨੂੰ ਬਾਹਰ ਬੈਠਿਆਂ ਵੀ ਕੋਈ ਜੁਐਲਰੀ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ ਹੋਲਸੇਲ ਦੇ ਵਿੱਚ ਬਲਕ ਦੇ ਵਿੱਚ ਵੀ ਮਾਲ ਚਾਹੀਦਾ ਅਤੇ ਉਹ ਵੀ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦੇ ਕੇ ਦੇਖੋ ਕਿ ਤੁਹਾਨੂੰ ਬਿਲਕੁਲ ਹੀ ਜਾਇਜ਼ ਤਰੀਕੇ ਦੇ ਨਾਲ, ਜਾਇਜ਼ ਰੇਟਾਂ ਦੇ ਨਾਲ ਅਤੇ ਵਧੀਆ ਕੁਆਲਿਟੀ ਦੇ ਨਾਲ ਇੱਥੇ ਤੁਹਾਨੂੰ ਸਮਾਨ ਮਿਲੂਗਾ।
ਜੀ।
ਅਤੇ ਮੈਂ ਆਪਣੇ ਵੱਲੋਂ ਅਤੇ ਆਪਣਾ ਚਾਵਲਾ ਪਰਿਵਾਰ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਦੀ ਟੀਮ ਵੱਲੋਂ ਫਿਰ ਇੱਕ ਵਾਰੀ ਸਾਰੇ ਹੀ ਦੇਸ਼ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀ,
ਜਿਸ ਤਰ੍ਹਾਂ ਕਿ ਆਪਾਂ ਗੱਲ ਕਰੀਏ ਵੀ ਕਿ ਔਨਲਾਈਨ ਅਤੇ ਪ੍ਰੈਜ਼ੈਂਟ ਦੀ ਗੱਲ ਕਰੀਏ ਅਤੇ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਸ਼ਹਿਰ ਵਾਸੀਆਂ ਨੂੰ ਕਿ ਇਸ ਪੂਰੇ ਦੇਸ਼ ਵਾਸੀਆਂ ਨੂੰ ਹੀ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਜੀ ਕਿ ਜਿਹੜਾ ਔਨਲਾਈਨ ਪ੍ਰੋਡਕਟ ਆ ਉਹਦੇ 'ਤੇ ਥੋੜ੍ਹਾ ਜਿਹਾ ਘੱਟ ਧਿਆਨ ਦਿੱਤਾ ਜਾਵੇ, ਕਿਉਂਕਿ ਅਸੀਂ ਵੀ ਜਿਹੜੇ ਦੁਕਾਨਦਾਰ ਆ ਇਹ ਸ਼ਹਿਰ ਵਾਸੀਆਂ ਦੇ ਸਿਰ 'ਤੇ ਹੀ ਆ ਜੀ, ਦੇਸ਼ ਵਾਸੀਆਂ ਦੇ ਸਿਰ 'ਤੇ ਹੀ ਆ।
ਜੀ। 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 ਕਿਉਂਕਿ ਕਈ ਵਾਰ ਕੀ ਹੁੰਦਾ ਵੀ ਔਨਲਾਈਨ ਧੋਖਾਧੜੀ ਜਿਹੜੀ ਹੈ ਤੁਹਾਡੇ ਨਾਲ ਹੋ ਜਾਂਦੀ ਹੈਗੀ ਆ ਅਤੇ ਬੜਾ ਇਸ ਚੀਜ਼ ਨੂੰ ਸੋਚਣਾ ਹੁੰਦਾ। ਆਪਾਂ ਰੋਜ਼ ਮਰਜ਼ਾ ਦੀ ਗੱਲ ਨੂੰ ਕਰੀਏ ਤਾਂ ਆਪਾਂ ਮੂੰਹ ਮੱਥੇ ਲੱਗਣਾ ਹੁੰਦਾ ਹੈਗਾ ਅਤੇ ਅਸੀਂ ਦੁਕਾਨਦਾਰਾਂ ਦੇ ਕੋਲ ਜੇ ਜਾ ਕੇ ਖਰੀਦਦਾਰੀ ਕਰਦੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇੱਕ ਗੱਲ ਇਸ ਚੀਜ਼ ਨੋਟ ਵੀ ਕੀਤੀ ਹੋਈ ਹੈ ਕੋਸਮੈਟਿਕ ਦੇ ਕੰਮ ਦੇ ਵਿੱਚ, ਜਿਹੜੀ ਕਿ ਮੇਰੀ ਲਾਈਨ ਆ, ਇਹਦੇ ਵਿੱਚ ਹੁਣ ਮੰਨ ਲਓ ਕਿ ਮੇਰੇ ਕੋਲ ਕਈ ਪ੍ਰੋਡਕਟ ਆਉਂਦੇ ਆ, ਜਿਹੜੇ ਪ੍ਰੋਡਕਟ ਓਰੀਜਨਲ ਦੇ ਵਿੱਚ ਆਉਂਦੇ ਆ ਨਾ ਜੀ, ਉਹ ਹੁੰਦੇ ਜਿੱਦਾਂ ਮੰਨ ਲਓ ਕੋਈ ਵੀ ਪ੍ਰੋਡਕਟ ਆ, ਲੈਕਮੇ ਦਾ ਆ ਗਿਆ, ਮੇਬਲਿਨ ਦਾ ਆ ਗਿਆ, ਕਲਰ ਬਾਰ ਦਾ ਆ ਗਿਆ, ਹਾਂਜੀ, ਮੈਕਸੀਮਮ ਕਿੰਨੇ ਬ੍ਰੈਂਡ ਹੈਗੇ ਆ।
ਜੀ। ਜੀ। ਕਈ ਬ੍ਰੈਂਡ ਹੈਗੇ।
ਉਹ ਅਸੀਂ ਦੇਖਦੇ ਹਾਂ ਕਿ ਜਿਹੜੀ ਇਹ ਡਿਸਟਰੀਬਿਊਟਰ ਤੋਂ ਵੀ ਘੱਟ ਕਈ ਵਾਰੀ ਔਨਲਾਈਨ ਰੇਟ ਚੜ੍ਹਿਆ ਹੁੰਦਾ ਆ।
ਜੀ।
ਫਿਰ ਮੈਂ ਲਾਸਟ ਟਾਈਮ ਕਿਤੇ ਵਿਜ਼ਿਟ ਕੀਤਾ ਸੀ ਮਾਰਕੀਟ ਅਤੇ ਉੱਥੇ ਮੈਂ ਦੇਖਿਆ ਕਿ ਜਿਹੜੀ ਚੀਜ਼ ਹੁਣ ਟੂ ਟੈਨ ਦੋ ਸੌ ਦਸ ਰੁਪਏ ਐਮ ਆਰ ਪੀ ਆ, ਜਿਹੜੀ ਸਾਨੂੰ ਹੀ ਘਰੇ ਕੰਪਨੀ ਵੱਲੋਂ ਵਨ ਏਟੀ ਦੇ near about, one seventy near about ਪਹੁੰਚਦੀ ਹੈ, ਇੱਕ ਸੌ ਸੱਠ ਸੱਤਰ ਅੱਸੀ ਦੇ ਵਿੱਚ ਪਹੁੰਚਦੀ ਆ, ਉਹ ਔਨਲਾਈਨ ਉਹੀ ਤਿੰਨ ਚੀਜ਼ਾਂ ਤਿੰਨ ਸੌ ਦੀਆਂ ਦੇ ਰਿਹਾ।
ਜੀ।
ਫਿਰ ਮੈਂ ਇਸ ਚੀਜ਼ ਨੂੰ ਥੋੜ੍ਹੇ ਜਿਹਾ ਬਰੀਕੀ ਦੇ ਵਿੱਚ ਗਿਆ ਹਾਂ ਅਤੇ ਮੈਂ ਪਤਾ ਕੀਤਾ ਅਤੇ ਉਹਦੇ ਵਿੱਚ ਦੇਖਿਆ ਕਿ ਜੀ ਜਿਹੜਾ ਆਉਂਦਾ ਹੈ ਨਾ ਜੀ, ਇਹ ਨਕਲੀ ਪ੍ਰੋਡਕਟ ਬਹੁਤ ਆ ਰਹੇ ਆ।
ਐਨਾਲਿਸਿਸ ਕਰਕੇ। ਜੀ।
ਹੁਣ ਇਹ ਹੀ ਕੱਜਲ ਮਾਰਕੀਟ ਦੇ ਵਿੱਚ ਆਪਾਂ ਦੇਖੀਏ ਨਾ ਜੀ, ਇਹ ਪੱਚੀ ਪੱਚੀ ਰੁਪਏ ਤੋਂ ਤੁਰ ਪੈਂਦੇ ਆ ਅਤੇ ਉਹ ਆਪਣੀ ਸਕਿਨ ਦੇ ਨਾਲ ਕੀ ਕਰਦੇ ਹੋਗੇ ਤੁਸੀਂ ਆਪ ਹੀ ਹਿਸਾਬ ਲਗਾ ਲਓ।
ਜੀ।
ਅਤੇ ਇਸੇ ਕਰਕੇ ਲੋਕ ਔਨਲਾਈਨ ਨੂੰ ਪ੍ਰੈਫਰੈਂਸ ਤਾਂ ਜ਼ਿਆਦਾ ਜ਼ਰੂਰ ਦਿੰਦੇ ਆ, ਪਰ ਦੁਕਾਨਦਾਰ ਫਿਰ ਵੀ ਇੱਥੇ ਰਹੂਗਾ ਅਤੇ ਤੁਹਾਡੇ ਨਾਲ ਕਦੀ ਧੋਖਾਧੜੀ ਨਹੀਂ ਕਰੂਗਾ।
ਜੀ। ਨੁਕਸਾਨ ਜ਼ਿਆਦਾ।
ਅਤੇ ਦੁਕਾਨ
ਫਿਰ ਐਕਸਚੇਂਜ ਹੋ ਸਕਦਾ ਹੈਗਾ ਜਾਂ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਉਹ ਤੁਸੀਂ ਦੱਸ ਸਕਦੇ ਹੈਗੇ ਆ।
ਹਾਂ ਬਿਲਕੁਲ ਬਿਲਕੁਲ ਜੀ, ਇਹ ਹੈ ਕਿ ਦੁਕਾਨਦਾਰ ਨੇ ਹਮੇਸ਼ਾ ਇੱਥੇ ਹੀ ਰਹਿਣਾ ਹੈ ਜੀ, ਠੀਕ ਹੈ ਜੀ, ਤੁਹਾਡੇ ਸਿਰ ਤੋਂ ਹੀ ਦੁਕਾਨਦਾਰੀ ਹੈ ਜੀ, ਗ੍ਰਾਹਕਾਂ ਦੇ ਸਿਰ ਤੋਂ, ਗ੍ਰਾਹਕ ਤਾਂ ਰੱਬ ਦਾ ਰੂਪ ਹੈ ਜੀ।
ਜੀ।
ਅਤੇ ਮੈਂ ਤਾਂ ਕਰਕੇ ਇੱਕ ਵਾਰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੀ ਔਨਲਾਈਨ ਪਰਚੇਸਿੰਗ ਆ ਉਹਨੂੰ ਬਿਲਕੁਲ ਹੀ ਘਟਾ ਦਿੱਤਾ ਜਾਵੇ, ਕਿਉਂਕਿ ਆਪਾਂ ਜਦੋਂ ਦਿਨ ਤਿਉਹਾਰ ਵੀ ਮਨਾਉਂਦੇ ਹਾਂ ਜਾਂ ਕੁਛ ਵੀ ਆ, ਆਪਾਂ ਸਾਰੇ ਇਕਜੁੱਟ ਹੋ ਕੇ ਵੱਡੇ ਵੱਡੇ ਤਿਉਹਾਰ ਮਨਾਉਂਦੇ ਹਾਂ, ਉਹ ਸਾਰੇ ਹੀ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਮਨਾਉਂਦੇ ਹਾਂ, ਨਾ ਕਿ ਆਪਾਂ ਔਨਲਾਈਨ ਪ੍ਰੋਡਕਟ ਵਾਲਿਆਂ ਦੇ ਸਹਿਯੋਗ ਨਾਲ ਮਨਾਉਂਦੇ ਹਾਂ, ਠੀਕ ਹੈ ਜੀ।
ਜੀ। ਜੀ। ਔਨਲਾਈਨ ਸਹੀ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਅਤੇ ਮੈਂ ਇਸੇ ਕਰਕੇ ਬੇਨਤੀ ਕਰਦਾ ਜੀ ਕਿ ਔਨਲਾਈਨ ਨੂੰ ਥੋੜ੍ਹਾ ਜਿਹਾ ਡਿਨਾਈ ਕੀਤਾ ਜਾਵੇ ਅਤੇ ਆਪਣੇ ਹੀ ਆਲੇ ਦੁਆਲੇ ਦੇ ਸ਼ਹਿਰ ਨਿਵਾਸੀਆਂ ਕੋਲੋਂ ਪਰਚੇਸਿੰਗ ਕੀਤਾ ਜਾਵੇ, ਕਿਉਂਕਿ ਆਪਾਂ ਸਾਰੇ ਇੱਕ ਦੂਜੇ ਨਾਲ ਜੁੜੇ ਰਹੀਏ।
ਜੀ।
ਮੈਂ ਫਿਰ ਆਪਣੇ ਵੱਲੋਂ ਅਤੇ ਆਪਣੇ ਚਾਵਲਾ ਪਰਿਵਾਰ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਦੀ ਟੀਮ ਵੱਲੋਂ ਸਾਰੇ ਦੇਸ਼ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ DIWALI ਦੀਆਂ ਧਨਤੇਰਸ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ।
ਸਾਡੀ ਸਮੁੱਚੀ ਟੀਮ ਵੱਲੋਂ ਵੀ ਤੁਹਾਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ, ਤੁਹਾਡੇ ਪੂਰੇ ਸਟਾਫ ਨੂੰ ਸਾਰੇ ਦਿਨ ਤਿਉਹਾਰਾਂ ਦੀਆਂ ਬਹੁਤ ਢੇਰੋਂ ਸਾਰੀਆਂ ਸ਼ੁਭਕਾਮਨਾਵਾਂ।
ਬਹੁਤ ਬਹੁਤ ਧੰਨਵਾਦ ਜੀ।
thank you ਜੀ।